ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jassi di hatti, bus stand Morinda. ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਭੈਣਾਂ ਵਾਸਤੇ ਇੱਕ ਲੈ ਕੇ ਆਏ ਆ ਬੜਾ ਅਨਮੋਲ ਤੋਹਫਾ, ਪਰ ਇੱਕ ਬੇਨਤੀ ਆ ਵੀ ਇੱਕ ਸੂਟ ਵਾਸਤੇ ਕੋਈ ਨਾ ਆਵੇ ਸਾਡੇ ਕੋਲ। ਇਹ ਸੂਟ ਮਿਲਣੇ ਆ ਚਾਰ ਚਾਰ, ਪੈਸੇ ਲੱਗਣੇ ਆ ਇੱਕ ਸੂਟ ਦੇ, ਸੂਟ ਦੇਣੇ ਆ ਚਾਰ। ਮਿਲਣੇ ਕਿੱਥੇ ਆ? Jassi di hatti, bus stand Morinda. ਜਿਹੜਾ ਇਹਦਾ ਦੁਪੱਟਾ ਨਾ, ਦੁਪੱਟਾ ਹੀ ਖਾਲੀ ਪੰਜ ਸੌ ਰੁਪਏ ਦਾ ਇਹਦਾ, ਪੰਜ ਸੌ ਦੀ ਚੁੰਨੀ ਆ, ਪਿਓਰ ਕਾਟਨ ਦਾ ਸੂਟ ਹੈ। ਆ ਪੱਲਾ ਲੱਗਿਆ ਹੋਇਆ, ਲੈਸ਼ ਲੱਗੀ ਹੋਈ ਆ, ਗਲ ਬਣਿਆ ਹੋਇਆ, ਲੰਬਾਈ ਦੀ ਕੋਈ ਸਮੱਸਿਆ ਨਹੀਂ, ਜਿੰਨੀ ਮਰਜ਼ੀ ਲੰਬਾਈ ਕਰ ਲਓ। ਇਹ ਸੂਟ ਮਿਲਣੇ ਕਿੱਥੇ ਆ? Jassi di hatti, bus stand Morinda ਜੀ। ਬਾਜ਼ਾਰ 'ਚ ਵਿਕਦਾ ਪੰਦਰਾਂ ਸੌ ਰੁਪਏ ਦਾ ਇੱਕ, ਸਾਡੀ ਦੁਕਾਨ ਤੇ ਮਿਲਣੇ ਆ ਪੰਦਰਾਂ ਸੌ ਦੇ ਚਾਰ ਸੂਟ।
ਕਿਆ ਬਾਪੂ ਜੀ?
ਪੰਦਰਾਂ ਸੌ ਦੇ ਚਾਰ।
ਆ ਦੁਬਾਰਾ ਚੈੱਕ ਕਰ ਲਓ ਬਾਪੂ ਜੀ, ਇੰਨੇ ਸੋਹਣੇ ਦੁਪੱਟੇ ਹੋਰ।
ਐਦਾਂ ਹੀ ਵੇਚਣੇ ਆ ਅਸੀਂ, ਐਦਾਂ ਹੀ ਐਦਾਂ ਹੀ ਵੇਚਣੇ ਆ। ਪੰਦਰਾਂ ਸੌ ਦੇ ਚਾਰ ਚਾਰ ਵੇਚਣੇ ਆ, ਇੱਕ ਨਹੀਂ ਚਾਰ ਚਾਰ ਵਿਕਣੇ ਆ। ਇੱਥੇ ਮਿਲਣੇ ਕਿੱਥੇ ਆ? Jassi di hatti, bus stand Morinda. Video ਨੂੰ ਸ਼ੇਅਰ ਕਰੀ ਜਾਓ, ਪੇਜ ਨੂੰ ਲਾਈਕ ਕਰੀ ਚੱਲੋ। ਡਿਜ਼ਾਈਨ ਅਣਗਿਣਤ। ਆ ਲਓ, ਆ ਦੂਸਰਾ ਡਿਜ਼ਾਈਨ ਆ ਗਿਆ, ਆ ਦੂਸਰਾ ਕਲਰ ਆ ਗਿਆ, ਆ ਤੀਸਰਾ ਕਲਰ ਆ ਗਿਆ, ਇਹ ਚੌਥਾ ਕਲਰ ਆ ਗਿਆ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਈ ਇੱਕ ਦੇ ਕੀਮਤ ਦੇ ਅੰਦਰ ਚਾਰ ਸੂਟ ਲੈ ਕੇ ਜਾਓ। ਕੀਮਤ ਇੱਕ ਦੀ, ਸੂਟ ਚਾਰ। Jassi di hatti, bus stand Morinda. Video ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ, YouTube ਤੇ, Facebook ਤੇ, Instagram ਤੇ। Jassi di hatti, ਬਸ ਇੱਕੋ ਇੱਕ ਨਾਮ ਤੁਹਾਡੀ ਜ਼ੁਬਾਨ ਤੇ ਰਹਿਣਾ ਚਾਹੀਦਾ, Jassi di hatti। ਪੰਦਰਾਂ ਸੌ ਵਾਲੇ ਚਾਰ ਸੂਟ
ਮਿਲਣੇ ਉਹਨਾਂ ਨੂੰ ਜਿਹੜੇ ਵੀਡੀਓ ਸ਼ੇਅਰ ਕਰਕੇ ਆਣਗੇ, ਪੇਜ ਨੂੰ ਫੋਲੋ ਕਰਕੇ ਆਣਗੇ। ਵੈਸੇ ਪੰਜ ਸੌ ਦਾ ਇੱਕ ਦੇਵਾਂਗੇ ਆਪਾਂ ਜੀ, ਜਦ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਮਿਲਣੇ ਆ ਪੰਦਰਾਂ ਸੌ ਦੇ ਚਾਰ, ਲਾਈਕ ਕਰਕੇ ਆਊਗਾ, ਪੇਜ ਨੂੰ ਫੋਲੋ ਕਰਕੇ ਆਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਸਤਿ ਸ੍ਰੀ ਅਕਾਲ। ਜਲਦੀ ਆਓ, ਆਪਣਾ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।